Hello friends, happy new year ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਤੇ ਸਾਡੀ ਇੱਕ ਹੋਰ ਨਵੀਂ ਵੀਡੀਓ 'ਚ ਤੇ 2024 ਦੀ ਸਾਡੀ ਪਹਿਲੀ ਵੀਡੀਓ 'ਚ। ਸਵੇਰ ਦਾ ਟਾਈਮ ਹੈ, ਪਰਗੁਣ ਸਾਡੀ ਉੱਠ ਗਈ। ਹਾਂਜੀ, happy new year.
Thank you, Papa.
Same to you ਵੀ ਬੋਲਦੇ ਆ।
Thank you.
Thank you ਔਰ ਸੇਮ ਟੂ you. ਆ ਦੇਖੋ, ਸਾਡੀ ਪਰੀ ਨਹੀਂ ਨਹਾਈ ਹਲੇ, ਪਰੀ ਹੁਣੇ ਠਾਲ ਕੇ ਹਟੇ ਆ ਪਰੀ ਨੂੰ। ਤੇ ਮੈਂ ਤਾਂ ਨਹਾ ਧੋ ਕੇ ਹੋ ਗਿਆ ਤਿਆਰ, ਕਿਉਂਕਿ ਅੱਜ ਆਪਾਂ ਜਾਣਾ ਗੁਰਦੁਆਰੇ ਸਿੰਘ ਸ਼ਹੀਦਾਂ ਸੋਹਾਣੇ ਮੱਥਾ ਟੇਕਣ। ਪਹਿਲਾਂ ਮੈਂ ਆਪਣੇ ਪਿੰਡ ਮੰਦਿਰ ਗੁਰਦੁਆਰੇ ਜਾ ਆਇਆ, ਪਾਠ ਪੂਜਾ ਕਰ ਲਈ, ਬਸ ਹੁਣ ਰੋਟੀ ਖਾ ਕੇ ਫਿਰ ਚੱਲਦੇ ਹਾਂ ਸੋਹਾਣੇ। ਤੇ ਪਰਗੁਣ ਨੂੰ ਨਹਾ ਲਈਏ, ਨਹਾ ਧੋ ਕੇ।
ਕੱਪੜੇ।
ਆ ਰਹੇ ਪਰਗੁਣ ਦੇ ਕੱਪੜੇ ਸਾਰੇ ਰੈਡੀ ਸਟੈਡੀ ਹੋਣ ਵਾਲੇ। ਬਸ ਪਰਗੁਣ ਨੂੰ ਥੋੜ੍ਹੀ ਦੇਰ ਤੱਕ ਨਹਾ ਧਲਾ ਕੇ ਪਰਗੁਣ ਨੂੰ ਰੈਡੀ ਸਟੈਡੀ ਕਰ ਲੈਣਾ, ਫਿਰ ਚੱਲਦੇ ਆਂ। ਤੇ ਅੱਜ ਦਾ ਮੌਸਮ ਹੈਗਾ ਜੀ, ਧੁੰਦ ਨਹੀਂ ਹੈਗੀ ਬਿਲਕੁਲ ਵੀ, ਸਾਫ਼ ਹੈ ਤਕਰੀਬਨ, ਬੱਦਲ ਹੈ ਸ਼ਾਇਦ, ਬੱਦਲ ਹੋਣ ਕਰਕੇ ਧੁੰਦ ਥੋੜ੍ਹਾ ਨਿੱਘਾ ਦਿਨ ਹੈ। ਬਸ ਫਿਰ ਚੱਲਦੇ ਆਂ ਜੀ। ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਤੇ ਸਭ ਦਾ ਇਹ ਸਾਲ ਖੁਸ਼ੀਆਂ ਭਰਿਆ ਹੋਵੇ, ਵਾਧਾ ਫੁੱਲਾ ਕਰੇ, ਸਭ ਦੇ ਸਰੀਰਾਂ 'ਚ ਤੰਦਰੁਸਤੀਆਂ ਰੱਖੇ ਤੇ ਚੜ੍ਹਦੀਆਂ ਕਲਾਂ ਰੱਖੇ, ਕੰਮਾਂ ਕਾਰਾਂ 'ਚ ਬਰਕਤਾਂ ਰੱਖੇ। ਚਲੋ ਜੀ, ਹੁਣ ਬਸ ਥੋੜ੍ਹੀ ਦੇਰ ਤੱਕ ਪਰਗੁਣ ਨੂੰ ਨਹਾਉਂਦੇ ਆ ਤੇ ਫਿਰ ਰੋਟੀ ਖਾ ਕੇ ਚੱਲਦੇ ਆ ਗੁਰਦੁਆਰੇ। ਲੋ ਜੀ ਮਿੱਤਰੋ, ਟਾਈਮ ਦੇਖੋ ਜੀ, 9 ਵੱਜ ਗਏ ਤੇ ਆਪਾਂ ਨਿਕਲਣ ਲੱਗੇ ਹਾਂ ਹੁਣ ਗੁਰਦੁਆਰਾ ਸਾਹਿਬ ਲਈ। ਆਪਾਂ ਜਾ ਰਹੇ ਹਾਂ ਸੋਹਾਣੇ ਮੱਥਾ ਟੇਕ। ਆ ਰੱਖੀ ਬਾਹਰ ਹੀ ਤੇ ਲੇਖਾ ਆ ਦੇ ਪਰਗੁਣ ਮੰਮਾ ਦੇ, ਜਲਦੀ ਦੇ ਦੇ ਬਾਹਰ, ਬਾਹਰ ਰੱਖ ਦੇ, ਆ ਕੇ ਚੱਕ ਲਈ।
ਪਿੱਛੇ ਰੱਖ ਦੇ।
ਪਿੱਛੇ ਰੱਖ ਦੇ, ਡਿੱਗੀ ਪਰ ਰੱਖ ਦੇ ਚੱਲ। ਤੇ ਚਲੋ ਚੱਲਦੇ ਹਾਂ ਜੀ। ਆ ਦੇਖੋ ਸਾਡੀ ਪਰੀ ਰਾਣੀ ਨੇ। ਹਾਂਜੀ, ਕਿਵੇਂ ਹੋ?
ਠੀਕ ਹੂੰ।
ਤੇ ਚਲੋ ਜੀ, ਚੱਲੀਏ ਹੁਣ ਆਪਾਂ ਮੱਥਾ ਟੇਕ ਕੇ ਆਈਏ। ਬਾਬਾ ਜੀ ਮਿਹਰ ਰੱਖਿਓ, ਨਵਾਂ ਸਾਲ ਹੈ, ਸਾਰਿਆਂ ਦੇ ਸਰੀਰਾਂ 'ਚ ਤੰਦਰੁਸਤੀਆਂ ਪ੍ਰਦਾਨ ਕਰਿਓ, ਮਿਹਰਾਂ ਭਰਿਆ ਹੱਥ ਰੱਖਿਓ। ਚਲੋ ਜੀ, ਚੱਲਦੇ ਹਾਂ ਆਪਾਂ। ਲਓ ਵੀ ਮਿੱਤਰੋ, ਨਿਕਲ ਪਏ ਆਪਾਂ ਘਰੋਂ ਤੇ ਉਹੀ ਆਪਣਾ ਰੂਟ ਹੈ ਆਪਣੇ ਘਰ ਤੋਂ ਸਿੱਧਾ ਗੁਰਦੁਆਰੇ ਸਾਹਿਬ ਵਾਲਾ। ਉਹ ਜਾਂਦੇ ਹੋਏ ਕਿਤੇ ਇੱਕ ਹਲਵਾਈ ਦੀ ਦੁਕਾਨ ਤੇ ਰੁਕ ਕੇ ਮਠਿਆਈ ਲੈਣੀ ਆ ਬਸ। ਮਠਿਆਈ ਲੈ ਕੇ ਫਿਰ ਉਸ ਤੋਂ ਬਾਅਦ ਚੱਲਦੇ ਆ ਬਾਬਾ ਜੀ ਦੇ ਦਰ ਤੇ ਦਰਸ਼ਨ ਕਰਨ। ਤੁਹਾਨੂੰ ਵੀ ਕਰਾਉਂਦੇ ਆ ਦਰਸ਼ਨ। 2024 ਦਾ ਪਹਿਲਾ ਦਿਨ ਔਰ ਬਾਬਾ ਜੀ ਦੇ ਘਰ 'ਚ ਨਤਮਸਤਕ ਹੋ ਕੇ ਅਰਦਾਸ ਕਰਾਂਗੇ ਕਿ ਬਾਬਾ ਜੀ ਮਿਹਰਾਂ ਭਰਿਆ ਹੱਥ ਰੱਖਿਓ, ਚੜ੍ਹਦੀ ਕਲਾ ਰੱਖਿਓ, ਸਾਰਿਆਂ ਨੂੰ ਹੱਸਦੇ ਵਸਦੇ ਰੱਖਿਓ, ਹਮੇਸ਼ਾ ਖੁਸ਼ ਰੱਖਿਓ। ਤੇ ਚਲੋ ਚੱਲਦੇ ਆ ਜੀ, ਮਿਲਦੇ ਆ ਤੁਹਾਨੂੰ ਅੱਗੇ ਜਾ ਕੇ। ਨਿਕਲੀਏ ਇੱਥੋਂ। ਅੱਜ ਮੌਸਮ ਵੀ ਬੱਦਲ ਵਾਲਾ ਹੋਇਆ ਹੋਇਆ, ਧੁੰਦ ਘੱਟ ਹੈ, ਬੱਦਲਵਾਈ ਜੀ ਲੱਗਦੀ ਹੈ। ਲੋ ਵੀ ਮਿੱਤਰ, ਐਰੋ ਸਿਟੀ।
ਤਕਰੀਬਨ ਤਕਰੀਬਨ ਪਾਰ ਕਰਿਆ ਹੈ ਜੀ। ਬਸ ਆਪ ਲਾਸਟ ਲਾਈਟ ਹੈ ਜਿਹੜੀ ABCD block ਤੇ ਹੈ, ਤੋਂ ਬਾਅਦ ਫਿਰ ਅੱਗੇ 82 ਸੈਕਟਰ ਔਰ ਫਿਰ ਅੱਗੇ ਆਈਸ਼ਰ, ਫਿਰ ਦੋ ਲਾਈਟਾਂ ਟੱਪ ਕੇ ਆ ਜਾਂਦਾ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ। ਰਾਤ ਮੇਰੇ ਗੁਆਂਢੀ ਗਿਆ ਸੀ, ਮੇਰੇ ਸਾਹਮਣੇ ਅੰਕਲ ਦਾ ਬੇਟਾ ਗਿਆ ਸੀ ਰਾਤ, ਬਹੁਤ ਰਸ਼ ਸੀਗਾ ਗੁਰਦੁਆਰਾ ਸਾਹਿਬ 'ਚ ਨਾ, ਉੱਪਰਲੇ ਪਾਸੇ ਖੜ ਕੇ ਫੋਟੋ ਹੋਈ ਸੀ ਨਾ, ਇੰਨੀ ਭੀੜ ਸੀ ਰਾਤ।
ਵੀਡੀਓ ਪਾਈ ਹੋਈ।
पापा, जिस दिन हम ऊपर बैठ के पटाखे देख रहे थे, तब भी तो देखे थे ना।
ਕਰਦੇ ਆਪਾਂ ਵੀ ਜਾ ਕੇ ਦਰਸ਼ਨ। ਲੋ ਵੀ ਮਿੱਤਰ, ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਆ ਗਿਆ ਜੀ, ਬਸ ਲਾਸਟ ਟਾਈਮ ਉੱਥੋਂ ਮੁੜ ਜਾਣਾ ਹੁਣ। ਗੁਰਦੁਆਰਾ ਸਾਹਿਬ ਆ ਗਿਆ ਵੇ। ਮੱਥਾ ਟੇਕ ਕੇ ਆਈਏ ਬਾਬਾ ਜੀ ਦੇ, ਨਤਮਸਤਕ ਹੋ ਆਈਏ ਕਿ ਬਾਬਾ ਜੀ ਮਿਹਰਾਂ ਭਰਿਆ ਹੱਥ ਰੱਖੇ, ਜਿਵੇਂ ਪੁਰਾਣਾ ਸਾਲ ਗਿਆ ਉਹ ਤੋਂ ਵੀ ਵੱਧ ਚੜ੍ਹ ਕੇ ਇਹ ਸਾਲ ਵਧੀਆ ਹੋਵੇ। ਆ ਗਿਆ ਜੀ ਗੁਰਦੁਆਰਾ ਸਾਹਿਬ। ਭੀੜ ਪੂਰੀ ਹੈ, ਉਹ ਤਾਂ ਬਹੁਤ ਲੋਕ ਆਉਂਦੇ ਆ ਮੱਥਾ ਟੇਕਣ, ਸਭ ਆਪਣੇ ਵਾਹਿਗੁਰੂ ਬਾਬਾ ਜੀ ਕਰੋ ਦਰਸ਼ਨ ਜੀ। ਆ ਗਏ ਆਪਾਂ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਸਾਹਿਬ। ਬਾਬਾ ਜੀ ਮਿਹਰਾਂ ਭਰਿਆ ਹੱਥ ਰੱਖੋ, ਚੜ੍ਹਦੀਆਂ ਕਲਾ ਬਖਸ਼ੇ, ਖੁਸ਼ ਪਾਤਸ਼ਾਹ ਸਤਿਗੁਰ ਨਜ਼ਰ ਕਰੇ ਮੇਰੇ ਬਾਬਾ ਜੀ। ਬਾਬਾ ਜੀ ਕਰੇ ਉੱਪਰ ਕਿਰਪਾ ਕਰੇ ਮੇਰਾ ਸੱਚੇ ਪਾਤਸ਼ਾਹ ਜੀ, ਸਤਿਗੁਰ ਨਜ਼ਰ ਕਰੇ। ਸੁੱਖ। ਜੇ ਸਤਿਗੁਰ ਨਦਰ ਕਰੇ ਮੇਰੇ ਮਾਂ। ਵਾਹਿਗੁਰੂ ਸੱਚੇ ਪਾਤਸ਼ਾਹ, ਹੇ ਮੇਰੇ ਮਾਲਕ, ਮੇਰੇ ਪਰਵਰਦੀਗਾਰ, ਬਖਸ਼ ਮੇਰੇ। ਸੱਚਾ ਪਾਤਸ਼ਾਹ।
ਗੁਰੂ ਲਭਾ, ਨਾਨਕ ਭਲਾ ਕਰਤਾ, ਇਤ ਵਿਤ ਨਾ
ਲੋ ਜੀ, ਹੋ ਗਏ ਦਰਸ਼ਨ। ਬਾਬਾ ਜੀ ਸਾਰਿਆਂ ਦੇ ਪਰਿਵਾਰਾਂ ਤੇ ਮਿਹਰਾਂ ਬਰਕਤ ਰੱਖੇ, ਚੜ੍ਹਦੀਆਂ ਕਲਾਂ ਬਖਸ਼ਣ, ਹਮੇਸ਼ਾ ਹੱਸ ਸੰਗ ਰਹਿਣਾ ਜੀ, ਬਿਮਾਰੀ ਠਮਾਰੀ ਤੋਂ ਬਚਾਉਣਾ, ਕੰਮਾਂ ਕਾਰਾਂ 'ਚ ਬਰਕਤਾਂ ਕਰਨੀਆਂ, ਸਿੱਧੇ ਰਾਹ ਪਾਉਣਾ ਜੀ। ਲੋ ਵੀ ਮਿੱਤਰੋ, ਆ ਗਏ ਵਾਪਸ, ਪਹੁੰਚ ਗਏ ਆਈਸ਼ਰ ਲਾਈਟਾਂ ਤੇ। ਇਹ ਹੈ ਜੀ Eicher Indian Institute of Science Education and Research Mohali। ਇਹ ਆ ਆਈਸ਼ਰ ਚੌਂਕ ਜਿਹਨੂੰ ਬੋਲਦੇ ਆ। ਇੱਥੇ ਖੜੇ ਆ ਜੀ ਹੁਣ ਆਪਾਂ, ਇਹ ਤੋਂ ਬਾਅਦ ਫਿਰ ਚੱਲਦੇ ਆ, ਲਾਈਟ ਹੋ ਜੇ ਘਰ ਨੂੰ। ਟਾਈਮ ਦਿਖਾਵਾਂ, ਟਾਈਮ ਹੋ ਗਿਆ ਦੇਖੋ 10:30। ਬਸ ਘਰੇ ਜਾ ਕੇ ਪੈਰ ਧੋਣੇ ਆ, ਉਹ ਲਿਬੜੇ ਆ ਥੋੜ੍ਹੇ ਜਿਹੇ, ਧੋ ਕੇ, ਪੈਰ ਸੁਕਾ ਕੇ, ਕੱਪੜੇ ਪਾ ਕੇ ਫਿਰ ਚੱਲੀਏ ਆਫਿਸ ਨੂੰ। ਆਫਿਸ 'ਚ ਕਰੀਏ ਜਾ ਕੇ ਕੰਮ। ਅੱਜ ਪਹਿਲਾ ਦਿਨ ਹੈ ਸਾਲ ਦਾ। ਬਾਬਾ ਮਿਹਰ ਕਰੇ, ਅੱਜ ਕੋਈ ਕੰਮ ਕਰੀਏ, ਡੀਲ ਸਿਰੇ ਚੜ੍ਹਾਈਏ, ਇੱਕ ਹੈਗੀ ਹੈ, ਜੇ ਹੋ ਜੇ ਅੱਜ ਨਿਬੇੜੀਏ ਤੇ ਫਿਰ ਦੇਖੀਏ ਕਿਆ ਬਣਦਾ ਹੈ।
Papa. Papa.
ਚਲੋ ਜੀ, ਲਾਈਟ ਹੋ ਜੇ ਬਸ, ਫਿਰ ਆਪਾਂ ਚੱਲਦੇ ਹਾਂ ਘਰ ਨੂੰ ਪਹਿਲਾਂ ਤਾਂ।
तो आपको पता है, 5 जनवरी को मेरा बर्थडे आने वाला है।
ਸਿਰਫ 4 ਦਿਨ ਰਹਿ ਗਏ, ਪਰਗੁਣ ਦਾ ਬਰਥਡੇ ਕਮਿੰਗ ਸੂਨ ਹੈ। ਲੋ ਬਈ ਮਿੱਤਰੋ, ਪਹੁੰਚ ਗਏ ਜੀ ਪਿੰਡ ਆਪਣੇ, ਪਿੰਡ ਛੱਤ। ਮੱਥਾ ਟੇਕ ਕੇ ਤੇ ਬਸ ਹੁਣ ਆਪਾਂ ਘਰੇ ਜਾ ਕੇ ਤਿਆਰ ਹੋ ਕੇ ਨਿਕਲਦੇ ਹਾਂ ਜ਼ੀਰਕਪੁਰ ਨੂੰ। ਤੇ ਪਰੀ ਰਾਣੀ ਕਰੂਗੀ ਘਰੇ ਮਸਤੀ, ਸ਼ਰਾਰਤਾਂ ਨਹੀਂ ਕਰਨੀਆਂ ਅੱਜ, ਸਮਝ ਗਿਆ ਨਾ? ਚਲੋ ਜੀ, ਮਿਲਦੇ ਹਾਂ ਤੁਹਾਨੂੰ ਬਾਅਦ 'ਚ।
नया साल है।
ਪਹਿਲਾਂ ਘਰੇ ਜਾ ਕੇ ਹੱਥ ਮੁੱਹ ਧੋ ਕੇ ਤਿਆਰ ਹੋ ਗਏ ਜੀ, ਬਾਕੀ ਗੱਲਾਂ ਕਰਦੇ ਹਾਂ ਬਾਅਦ 'ਚ। ਸਾਰਿਆਂ ਨੂੰ ਦੁਬਾਰੇ ਫਿਰ ਇੱਕ ਵਾਰ Happy New Year 2024, 2024 ਸਾਰਿਆਂ ਲਈ ਖੁਸ਼ੀਆਂ ਭਰਿਆ ਸਾਲ ਹੋਵੇ, ਬਾਬਾ ਮਿਹਰ ਕਰੇ। ਲੋ ਜੀ, ਟਾਈਮ ਦੇਖੋ, 11 ਸਵਾ ਹੋ ਗਏ, 11:15, ਤੇ ਮੈਂ ਹੁਣ ਨਿਕਲ ਪਿਆ ਜੀ ਦਫ਼ਤਰ। ਆਫਿਸ ਚੱਲਦੇ ਆਂ, ਆਫਿਸ ਵਾਲੇ ਕੰਮ ਕਾਰ ਕਰੀਏ ਜਾ ਕੇ, ਲਈਏ ਬਾਬਾ ਜੀ ਦਾ ਨਾਂ, ਕਰੀਏ ਸ਼ੁਰੂ ਅੱਜ ਦਾ ਨਵੇਂ ਸਾਲ ਦਾ ਆਗਾਜ਼ ਕਰੀਏ। ਬਾਬਾ ਜੀ ਬਸ ਕਿਰਪਾ ਬਣਾਈ ਰੱਖਿਓ। ਤੇ ਚਲੋ ਚੱਲਦੇ ਆਂ ਜੀ, ਆਫਿਸ ਪਹੁੰਚੀਏ ਤੇ ਕਰੀਏ ਜਾ ਕੇ ਆਫਿਸ ਤੇ ਕੰਮ ਕਾਰ। ਲੈ ਜੀ, ਮੈਟਰੋ ਮਾਰਕੀਟ ਜ਼ੀਰਕਪੁਰ ਲੋਹਗੜ੍ਹ। ਮੈਟਰੋ ਬੰਸਲ ਵਾਲਿਆਂ ਨੇ ਬਣਾਈ ਸੀ U shape market, first concept ਆਇਆ ਸੀ, ਟੋਟਲ ਯੂ ਸ਼ੇਪ ਮਾਰਕੀਟ। ਇਹਦੇ ਤੇ ਆਪਣੇ ਕੋਲ ਪਏ ਆ ਪ੍ਰਾਪਰਟੀਆਂ ਜੀ, ਰੈਂਟ, ਸੇਲ, ਪਰਚੇਜ਼ ਸਾਰਾ ਪਿਆ ਮਾਲ ਉਰੇ। ਹਾਂਜੀ ਮਿੱਤਰੋ, ਸਾਡੇ ਕੋਲ ਟਾਈਮ ਹੋ ਗਿਆ, 5 ਵੱਜ ਗਏ। ਘਰ ਦੇ ਗਏ ਹੋਏ ਸੀਗੇ ਚੰਡੀਗੜ੍ਹ ਐਲਾਂਟੇ ਮਾਲ, ਪਰਗੁਣ ਆਪਣੀ ਨਾਨੀ ਮਾਸੀ ਨਾਲ, ਪਰਗੁਣ, ਪਰਗੁਣ ਦੀ ਮੰਮਾ ਦੀ ਨਾਨੀ, ਮਾਸੀ, ਗੁਰਸਾਂਝ ਤੇ ਮੈਂ ਚੱਲਿਆ, ਉਹ ਆ ਗਏ ਉਹਨਾਂ ਨੂੰ ਲੈ ਕੇ। ਮੈਂ ਫਿਰ ਚੱਲਦੇ ਆਂ ਘਰ, ਠੰਡ ਹੋ ਰਹੀ ਹੈ ਬਹੁਤ, ਘਰੇ ਜਾ ਕੇ ਕਰਦੇ ਆਂ ਰੈਸਟ ਤੇ ਮਿਲਾਉਂਦਾ ਤੁਹਾਨੂੰ ਉਹਨਾਂ ਨਾਲ। ਘਰੇ ਜਾ ਕੇ ਕਰਾਂਗੇ ਰੈਸਟ, ਨਾਲੇ ਪੀਵਾਂਗੇ ਚਾਹ ਤੇ ਉਸ ਤੋਂ ਬਾਅਦ ਫਿਰ ਵੀਡੀਓ ਨੂੰ ਕਰਕੇ ਐਡਿਟ ਕਰਦੇ ਹਾਂ ਜੀ ਅਪਲੋਡ। ਤੁਹਾਨੂੰ ਮਿਲਾਉਂਦਾ ਹੁਣੇ, ਬਸ ਆਉਣ ਵਾਲੇ ਆ। ਉਹਨਾਂ ਦਾ ਫੋਨ ਆਇਆ ਕਿ ਪਹੁੰਚ ਗਏ ਜ਼ੀਰਕਪੁਰ, ਐਂਟਰ ਹੋ ਗਿਆ। ਮੈਂ ਕਿਹਾ ਚਲੋ ਮੈਂ ਆ ਗਿਆ। ਲਾਈਟਾਂ ਤੇ ਲੈਣਾ ਉਹਨਾਂ ਨੂੰ, ਉੱਥੋਂ ਜਾ ਕੇ ਲੈ ਲੈਂਦੇ ਆ ਲਾਈਟਾਂ ਤੋਂ।
ਅੱਜ ਪਹਿਲੀ ਤਰੀਕ ਹੈ, ਵਧੀਆ ਬਾਬਾ ਜੀ ਦੀ ਕਿਰਪਾ ਰਹੀ, ਆਪਣਾ ਪਹਿਲੇ 1 ਤਰੀਕ ਨੂੰ ਆਪਾਂ ਕੰਮ ਕਰਿਆ ਆਪਣੀ ਮਿਹਨਤ ਨਾਲ। ਆਪਣੀ ਇੱਕ ਡੀਲ ਸੀਗੀ, ਉਹ ਮੈਚਿਓਰ ਹੋਈ ਤੇ ਬਾਬਾ ਜੀ ਦੀ ਮਿਹਰ ਨਾਲ ਪੈਸੇ ਵੀ ਆਏ। ਤੇ ਚਲੋ ਬਸ ਬਾਬਾ ਜੀ ਐਂ ਕਿਰਪਾ ਬਣਾਈ ਰੱਖਣ, ਆਪਾਂ ਮਿਹਨਤ ਕਰਦੇ ਰਹੀਏ ਤੇ ਬਾਬਾ ਜੀ ਫਲ ਦਿੰਦੇ ਰਹਿਣ। ਚੱਲਦੇ ਆਂ ਜੀ ਹੁਣ ਆਪਾਂ ਉਹਨਾਂ ਨੂੰ ਪਿਕ ਕਰਦੇ ਆਂ ਉੱਥੋਂ, ਫਿਰ ਨਿਕਲਦੇ ਆਂ ਘਰ ਲਈ। ਮਿਲਣਾ ਤੁਹਾਨੂੰ, ਉਹਨਾਂ ਨੂੰ ਲੈ ਲਾਂ ਇੱਕ ਵਾਰ, ਫਿਰ ਮਿਲਦੇ ਆਂ। ਮੈਂ ਦੇਖੋ ਗੱਡੀ ਉਰੇ ਖੜਾ ਲਈ ਸਾਈਡ ਤੇ, ਲਿਸ਼ਕ ਮੁਸ਼ਕ ਕਰ ਰਹੀ। ਐਂ ਲੱਗਦਾ ਗੱਡੀ ਧੋਏ, ਡੀਜ਼ਲ ਮਾਰ ਕੇ ਆਪਣੇ ਹੱਥ ਨਾਲ ਮਿਹਨਤ ਕਰੀ ਤਾਂ ਫਰਕ ਤਾਂ ਹੈ। ਐਨ ਲਿਸ਼ਕ ਮੁਸ਼ਕ ਬਸ ਆ ਰਹੇ ਆ ਘਰ ਤੇ ਆ ਰਹੇ, ਕਹਿੰਦੇ ਲਾਈਟਾਂ ਤੇ ਹੀ ਖੜੇ ਸੀ, ਪਹੁੰਚ ਗਏ। ਮੈਂ ਕਿਹਾ ਚਲੋ ਆ ਗਏ। ਲੋ ਵੀ ਮਿੱਤਰੋ, ਮੈਂ ਪਰਗੁਣ ਨੂੰ ਲਿਆਇਆ ਸੀ, ਤੁਹਾਨੂੰ ਦਿਖਾਣਾ ਭੁੱਲ ਗਿਆ, ਪਰਗੁਣ ਨਾਲ ਗੱਲ ਕਰਾਣੀ ਉਸ ਟਾਈਮ। ਪਰਗੁਣ ਆ ਗਈ ਸੀ ਮੇਰੀ। ਤੇ ਆਪਾਂ ਹੁਣ ਜਾ ਰਹੇ ਹਾਂ ਬੀਬੀ ਜੀ ਨੂੰ ਦਵਾਈ ਦਵਾਉਣ ਭੁਆ ਤੋਂ। ਉਹ ਥੋੜਾ ਜਿਹਾ ਸਰੀਰ ਕਹਿ ਰਹੇ ਜ਼ਿਆਦਾ ਹੀ ਢਿੱਲਾ ਲੱਗ ਰਿਹਾ ਅੱਜ। ਮੈਂ ਕਿਹਾ ਚਲੋ ਜਾ ਆਈਏ ਨਾ। ਚੱਲੀਏ ਪਰਗੁਣ?
Papa, ये कहाँ गया?
ਮੈਂ ਕਹਿ ਰਿਹਾ ਦਵਾਈ ਦਵਾ ਲਈਏ। ਚਲੋ ਫਿਰ ਚੱਲਦੇ ਹਾਂ, ਦਵਾਈ ਦਵਾ ਕੇ ਆਉਂਦੇ ਹਾਂ ਜੀ, ਫਿਰ ਮਿਲਦੇ ਹਾਂ। ਫਿਰ ਉਹ ਤੋਂ ਬਾਅਦ ਕਰਾਂਗੇ, ਚਾਹ ਪੀਣੀ ਸੀ, ਚਾਹ ਰੱਖਿਆ ਹੈ, ਹੁਣ ਆ ਕੇ ਪੀਂਦੇ ਆ ਬਸ। ਜਾਈਏ।
फिर मैं आते हुए चीजी भी लेके आऊंगा।
ਹਾਂ, ਪਰਗੁਣ ਨੂੰ ਚੀਜ਼ ਦਵਾਣੀ ਹੈ ਤੇ ਚਲੋ। ਚਲੋ ਜੀ, ਚੱਲੀਏ ਹੁਣ ਆਪਾਂ ਜਾ ਰਹੇ ਹਾਂ ਭੂਆ ਵੱਲ। ਬਾਹਰ ਜਾ ਕੇ ਦਵਾਈ ਦਵਾ ਕੇ ਆਪਣਾ ਬਣਾਈਏ। ਟਾਈਮ ਮੇਰੇ ਖਿਆਲ ਕਿਆ ਟਾਈਮ ਹੋ ਗਿਆ? 6 ਵੱਜ ਗਏ। ਟਾਈਮ ਕਿਆ ਹੋਇਆ? ਟਾਈਮ ਕਿਆ ਹੋ ਗਿਆ? 6 ਵੱਜ ਗਏ, 6, 6:30 ਹੋ ਗਏ ਨਾ?
5 बज गए।
6, 6:30 ਹੋ ਗਏ। ਇਹ ਦੇਖੋ ਪਰਗੁਣ ਦਾ ਸਕੂਲ ਕਿਆ ਸੋਹਣਾ ਸਜਿਆ ਹੋਇਆ ਨਿਊ ਈਅਰ ਤੇ। ਵਾਓ, ਇਹ ਹੈ ਪਰਗੁਣ। ਚਲੋ ਜੀ, ਪਰਗੁਣ ਨੇ ਆਂਦੇ ਹੀ ਲੈ ਲਿਆ ਆਪਣਾ ਸਮਾਨ। ਕਿਆ ਲਿਆ ਦਿਖਾਈ? ਕਰੈਕਸ ਲਿਆ, ਉਹ ਰੱਖੇ ਪਿੱਛੇ ਕਰੈਕਸ। 50 ਰੁਪਏ ਸੀ ਇਹਦੇ ਕੋਲ, ਸਾਰਾ ਉਹਦਾ ਸਮਾਨ ਲੈ ਤੇ। ਤਿੰਨ ਲੇਜ਼ ਦੇ ਪੈਕਟ ਤੇ 10 ਵਾਲੇ, ਪੰਜ ਪੰਜ ਵਾਲੇ ਚਾਰ ਕਰੈਕਸ ਲਏ ਤੇ 50 ਰੁਪਏ ਪੂਰੇ ਕਰਤੇ। ਤੇ ਆ ਇਹਨੂੰ ਕਰੈਕਸ ਚੋਂ ਨਿਕਲੀ ਹੈ। ਤੇ ਚਲੋ ਗਾਇਜ਼, ਇਹ ਵੀਡੀਓ ਨੂੰ ਇੱਥੇ ਹੀ ਕਰਦੇ ਹਾਂ ਸਮਾਪਤ ਜੀ। ਜੇ ਸਾਡੀ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਕਰਿਓ ਲਾਈਕ, ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ।
ਤੇ ਸਾਡੇ 10 ਤਾਂ ਕਿਆ 20 ਮਿਲੀਅਨ ਕਰੋ।
ਤੇ ਹੈਪੀ ਨਿਊ ਈਅਰ ਜੀ ਸਾਰਿਆਂ ਨੂੰ। ਬਾਬਾ ਮਿਹਰ ਕਰੇ, ਐਤਕੀ ਆਪਣਾ ਚੈਨਲ ਵੀ ਮੋਨੇਟਾਈਜੇਸ਼ਨ ਤੇ ਲਾਣਾ ਜੀ। ਸਬਸਕ੍ਰਾਈਬ ਕਰੋ ਵੱਧ ਤੋਂ ਵੱਧ ਤੇ ਜੇ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਸਾਨੂੰ ਮੈਸੇਜ 'ਚ ਦੱਸੋ ਤੇ ਆਪਾਂ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਰਮਲ ਫੈਮਿਲੀ ਵਲੌਗ ਹੈ ਜੀ, ਜੋ ਅਸੀਂ ਘਰੇ ਕਰਦੇ ਹਾਂ ਉਹੀ ਅਸੀਂ ਦਿਖਾਉਂਦੇ ਹਾਂ। ਸਾਡੇ ਤੋਂ ਓਵਰ ਐਕਟਿੰਗ ਜੀ ਤਾਂ ਕਰਨੀ ਹੋਣੀ, ਜਿੰਨਾ ਕੁ ਸਾਨੂੰ ਰੱਬ ਨੇ ਦਾਤ ਦਿੱਤੀ ਆਪਾਂ ਨਾਰਮਲ ਜਿਵੇਂ ਉਨਾ ਕੁ ਕਰ ਸਕਦੇ ਹਾਂ ਜੀ। ਚਲੋ ਮਿਲਦੇ ਹਾਂ ਕੱਲ।